ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਝੋਨੇ ਦੀ ਫਸਲ ਦੇ ਵਿੱਚ, ਬਾਸਮਤੀ ਦੀ ਫਸਲ ਦੇ ਵਿੱਚ ਤਿੰਨ ਉੱਲੀ ਰੋਗ ਨੇ ਜਿਹੜੇ ਫਸਲ 'ਤੇ ਕਾਫੀ ਵੱਡਾ ਕਸਾਰਾ ਲਾਉਂਦੇ ਆ ਜੇ ਇਹਨਾਂ ਨੂੰ ਸਮੇਂ ਸਿਰ ਕੰਟਰੋਲ ਨਾ ਕਰੀਏ। ਉੱਲੀ ਰੋਗਾਂ ਬਾਰੇ ਮੈਂ ਆਮ ਤੌਰ 'ਤੇ ਕਿਸਾਨ ਵੀਰਾਂ ਨੂੰ ਕਹਿੰਦਾ ਹੁੰਦਾ ਕਿ ਜਦੋਂ ਫਸਲ ਫੋਟ 'ਤੇ ਆ ਉਦੋਂ ਜੇ ਨਿਸ਼ਾਨੀਆਂ ਨਜ਼ਰ ਆਉਣ ਫਿਰ ਸਪਰੇਅ ਕਰਨੀ ਹੈ, ਪਰ ਜਦੋਂ ਫਸਲ ਗੋਭ 'ਚ ਆ ਗਈ ਹੈ, ਕਿਉਂਕਿ ਗੋਭ ਵਾਲੀ ਅਵਸਥਾ ਜਿਹੜੀ ਹੈਗੀ ਹੈ ਫਸਲ ਦੀ ਉਹ ਸਭ ਤੋਂ ਜ਼ਿਆਦਾ ਸੈਂਸਟਿਵ ਹੁੰਦੀ ਹੈ, ਸਭ ਤੋਂ ਜ਼ਿਆਦਾ ਨਾਜ਼ੁਕ ਸਟੇਜ ਹੁੰਦੀ ਹੈ, ਜਿੱਥੇ ਉੱਲੀ ਰੋਗ ਦਾ ਬੜੀ ਜਲਦੀ ਹਮਲਾ ਹੋ ਸਕਦਾ ਜੇ ਉਹਦੇ ਉੱਲੀ ਦੇ ਸਪੋਰ ਉੱਥੇ ਪਏ ਨੇ ਫੀਲਡ ਦੇ ਵਿੱਚ, ਜਾਂ ਮੌਸਮ ਆ ਜਿਹੜਾ ਉਹ ਫੇਵਰੇਬਲ ਹੈ, ਮੌਸਮ ਆ ਜਿਹੜਾ ਅਨੁਕੂਲ ਹੈ ਬਿਮਾਰੀ ਵਾਸਤੇ। ਤਾਂ ਇਸ ਚੀਜ਼ ਤੋਂ ਬਚਣ ਵਾਸਤੇ, ਕਿਉਂਕਿ ਜੇ ਇਨਫੈਕਸ਼ਨ ਹੁੰਦੀ ਆ ਤਾਂ ਘੱਟੋ ਘੱਟ ਅੱਠ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਨਿਸ਼ਾਨੀਆਂ ਨਜ਼ਰ ਆਉਂਦੀਆਂ ਨੇ ਰੋਗ ਦੇ ਅਨੁਸਾਰ, ਅਤੇ ਕਾਫੀ ਇਨਫੈਕਸ਼ਨ ਉਦੋਂ ਫੈਲ ਚੁੱਕੀ ਹੁੰਦੀ। ਫਿਰ ਰੋਗ ਨੂੰ ਕੰਟਰੋਲ ਕਰਨ ਵਾਸਤੇ, ਕਿਉਂਕਿ ਜੇ ਗੋਭ ਸਮੇਂ ਆਪਾਂ ਸਪਰੇਅ ਨਹੀਂ ਕਰਦੇ, ਜੇ ਰੋਗ ਆ ਗਿਆ ਤਾਂ ਫਿਰ ਉਹਨੂੰ ਕੰਟਰੋਲ ਕਰਨ ਵਾਸਤੇ ਸਪਰੇਅ ਕਰਾਂਗੇ ਤਾਂ ਉਹ ਨੁਕਸਾਨ ਕਰੂਗਾ ਹੀ ਕਰੂਗਾ। ਤਿੰਨ ਉੱਲੀ ਰੋਗਾਂ ਵਾਸਤੇ ਜਿਹੜੀ ਸਿਫਾਰਸ਼ ਹੈਗੀ ਆ ਕਿ ਆਪਾਂ ਗੋਭ ਸਮੇਂ, ਮੁੰਜਰਾਂ ਨਿਕਲਣ ਸਮੇਂ ਜਾਂ ਪੰਦਰਾਂ ਦਿਨ ਦੇ ਗੈਪ 'ਤੇ ਜਾਂ ਜ਼ਰੂਰਤ ਅਨੁਸਾਰ ਰਿਪੀਟ ਕਰਨੀ ਸਪਰੇਅ। ਇਹ ਵੱਖ-ਵੱਖ ਰੋਗਾਂ ਵਾਸਤੇ ਵੱਖ-ਵੱਖ ਸਿਫਾਰਸ਼ ਹੈ। ਵੱਖਰੀ ਵੀਡੀਓ ਮੈਂ ਪਾ ਦੂੰਗਾ, ਪਰ ਮੈਂ ਇਹ ਕਿਸਾਨ ਵੀਰਾਂ ਨੂੰ ਅਵੇਅਰ ਕਰਨ ਵਾਸਤੇ ਸੀ, ਕਿਉਂਕਿ ਕਈ ਕਿਸਾਨ ਵੀਰ ਆਮ ਤੌਰ 'ਤੇ ਕਹਿ ਦਿੰਦੇ ਆ, ਕਿਉਂਕਿ ਜਦੋਂ ਫਸਲ ਫੋਟ ਫਟਾਰੇ ਸਮੇਂ ਸਹੀ ਹੈ, ਮੈਂ ਕਦੇ ਵੀ ਤੁਹਾਨੂੰ ਉੱਲੀ ਰੋਗ ਵਾਸਤੇ ਜਿਹੜੀ ਸਿਫਾਰਸ਼ ਨਹੀਂ ਕਰਦਾ ਕਿ ਉੱਲੀ ਨਾਸ਼ਕ ਦੀ ਸਪਰੇਅ ਕਰੋ ਜਦੋਂ ਫੋ ਫਸਲ ਫੋਟ 'ਤੇ ਹੈ। ਪਰ ਜਦੋਂ ਫਸਲ ਗੋਭ 'ਚ ਹੈ ਤਾਂ ਖਾਸ ਤੌਰ 'ਤੇ ਝੂਠੀ ਕਾਂਗਿਆਰੀ, ਫਾਲਸ ਸਮਟ ਜਿਹੜਾ ਹਲਦੀ ਰੋਗ ਤੁਸੀਂ ਕਹਿੰਦੇ ਗਟੋਲੀ ਬਣਨਾ, ਭਰੜ ਰੋਗ ਬਲਾਸਟ ਜਿਹਨੂੰ ਗਰਦਨ ਮਰੋੜ ਕਹਿ ਦਿੰਦੇ ਕਿਸਾਨ ਵੀਰ, ਨੈਕ ਬਲਾਸਟ ਆਪਾਂ ਕਹਿ ਦਿੰਦੇ ਹਾਂ, ਜਾਂ ਲੀਫ ਬਲਾਸਟ ਵੀ ਆ ਜਾਂਦੀ ਹੈ ਕਈ ਵਾਰ। ਅਤੇ ਤੀਸਰਾ ਹੈਗਾ ਤਣੇ ਦੁਆਲੇ ਪੱਤੇ ਦਾ ਗਲਣਾ, ਸ਼ੀਥ ਰੋਟ, ਇਹ ਵੀ ਪਿਛਲੇ ਸਾਲਾਂ 'ਚ ਕਾਫੀ ਆ ਰਹੀ ਹੈ। ਸ਼ੀਥ ਰੋਟ ਆ ਜਿਹੜੀ ਉਹ ਤਣੇ ਤੋਂ ਸ਼ੁਰੂ ਹੋ ਕੇ ਅਤੇ ਮੁੰਜਰਾਂ ਤੱਕ ਜਾਂਦੀ ਆ, ਅਤੇ ਮੁੰਜਰਾਂ ਦੇ ਜਿਹੜੇ ਦਾਣੇ ਆ ਉਹ ਵੀ ਦਾਗੀ ਕਰਦੀ ਆ, ਦਾਣੇ ਹਲਕੇ ਵੀ ਪੈਂਦੇ ਆ, ਜੇ ਜ਼ਿਆਦਾ ਰੋਗ ਹੋਵੇ ਤਾਂ ਦਾਣੇ ਜਿਹੜੇ ਬਣਦੇ ਨਹੀਂ ਹੈਗੇ ਪ੍ਰੋਪਰ, ਮੁੰਜਰ ਜਿਹੜੀ ਖਾਲੀ ਰਹਿ ਜਾਂਦੀ ਹੈ। ਇਹ ਤਿੰਨ ਰੋਗ ਨੇ ਜਿਨ੍ਹਾਂ ਵਾਸਤੇ ਗੋਭ ਸਮੇਂ ਸਪਰੇਅ ਹੈ ਜਿਹੜੀ ਉੱਲੀ ਨਾਸ਼ਕ ਦੀ ਬੜੀ ਜ਼ਰੂਰੀ ਹੈ। ਤਿੰਨਾਂ ਰੋਗਾਂ ਵਾਸਤੇ ਵੱਖ-ਵੱਖ ਟੈਕਨੀਕਲ ਨੇ, ਜਿਹਦੇ ਵਿੱਚ ਤੁਸੀਂ ਕਾਪਰ ਹਾਈਡਰੋਕਸਾਈਡ, ਪ੍ਰੋਪਿਕੋਕਸੀਸਟੋਬਨ ਪਲੱਸ ਪ੍ਰੋਪੀਕੋਨਾਜ਼ੋਲ ਹੈ, ਜਾਂ ਆਕਸੀਸਟੋਬਨ ਪਲੱਸ ਡਾਈਫੈਨੋਕੋਨਾਜ਼ੋਲ ਹੈ, ਜਾਂ ਜਨੇਬ ਹੈ, ਜਾਂ ਕੋਈ ਹੈਕਸਾਕੋਨਾਜ਼ੋਲ ਪਝੱਤਰ ਡਬਲਯੂ ਜੀ ਹੈ। ਇਹ ਵੱਖ-ਵੱਖ ਰੋਗਾਂ ਬਾਰੇ ਮੈਂ ਵੱਖ-ਵੱਖ ਵੀਡੀਓ ਰਾਹੀਂ ਜਾਣਕਾਰੀ ਸਾਂਝੀ ਕਰੂੰਗਾ, ਕਿਰਪਾ ਕਰਕੇ ਲਗਾਤਾਰ ਜੁੜੇ ਰਹੋ। ਪਰ ਸਤਰਕ ਆਪਾਂ ਹੁਣੇ ਹੋ ਜਾਣਾ, ਵੀਡੀ ਫਸਲ ਗੋਭ 'ਚ ਕਦੋਂ ਆਉਂਦੀ ਇਹਦੇ ਬਾਰੇ ਮੈਂ ਪਹਿਲਾਂ ਵੀਡੀਓ ਪਾ ਚੁੱਕਿਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।